ਵੀ ਜੇ ਬੱਕਰੀ ਲੈਣੀ ਆ ਬੱਕਰੀ ਵਿਕੂਗੀ ਤੂੰ ਲੈਣਾ ਕੋਈ ਹੋਰ ਲੈ ਲੂ ਦੇਖ ਤੀਹ ਤੋਂ ਗਾਹਾਂ ਲੰਘੂਗੀ ਮੈਂ ਤੈਨੂੰ ਦੱਸ ਗੱਲ ਬੱਕਰੀ ਦਾ ਚਾਰ ਕੋਈ ਮਾਲਕਣਾ ਹੈ।
ਦੱਸ ਦੱਸ ਕੋਈ
ਲੈ ਬਾਈ ਓਏ ਆਇਆ ਉਰੇ ਲੈ ਇਹਨੇ ਸੱਬੀ ਲਾਤੀ ਤਾਈ ਦੀ ਬੱਕਰੀ ਦੀ ਹੈ ਹੋਰ ਫਿਰ ਕਿੱਥੇ ਮਿਲੇ ਆ
ਨਾ ਵੀਰੇ ਯਾਰ ਦੇਣੇ ਨਹੀਂ ਇੰਨੇ ਨਹੀਂ। ਤੈਨੂੰ ਦੇਣ ਲੈਣ ਵਾਲੀ ਗੱਲ ਹੀ ਦੱਸੀ ਮੈਂ
ਇਹ ਤੂੰ ਕਹਿੰਦਾ ਸੀ ਯਾਰ ਵੀ ਇਹਨੇ ਕਹਾ
ਉਹ ਅਸੀਂ ਵੀ ਖਸਮ ਵੇਚਣੀ ਆ ਗਾਹਾਂ
ਯਾਰ ਉਹ ਤਾਂ ਤੂੰ ਵੇਚੀ ਫਿਰ ਤਾਂ ਤੇਰੀ ਇੱਛਾ ਹੈ ਲੈ ਕੇ ਜਾਣਾ
ਵੇਚਣੀ ਹੈ ਹਾਂ ਦੱਸ ਸਹੀ ਗੱਲ ਕੋਈ ਦੱਸ ਵੀ ਤੂੰ ਕਿਹੜਾ ਦਿੰਦਾ ਨਹੀਂ ਯਾਰ
ਹਾਂ ਰਾਹ ਪੈਂਦੀ ਗੱਲ ਦਾ ਪਤਾ ਲੱਗ
ਨਹੀਂ ਆਪਾਂ ਪਿੱਛੇ ਹਟ ਜਾਂਗੇ ਉਹ ਵੀ
ਹਾਂ ਹਾਂ
ਇੱਕ ਗੱਲ ਦੱਸਾਂ 35000 ਦੀ
ਪਾ ਪਾ ਹੋਰ ਪਾ ਪਾ ਲੈ ਬੱਕਰੀ ਦੇ ਲੈ ਕੇ ਉਹਨੂੰ।
ਆ ਫੜ ਤਾਂ ਵੀਹ ਸਤਾਈ ਲੈ ਦੀ ਅਠਾਈ ਦੀ ਬੱਕਰੀ ਪਾ
ਬੱਕਰੀ ਦਾ ਕਹੀ ਜੀ
ਨਹੀਂ ਵੀਰੇ ਯਾਰ ਨਹੀਂ ਨਹੀਂ ਨਹੀਂ
ਹੈ
ਉਹ ਰੱਖ ਲੈ ਬਾਈ ਵੇਚਣੀ ਉਹਨੇ ਵੀ
ਨਾ ਨਾ
ਉਹ ਗਾਹਾਂ ਮੈਂ ਵੀ
ਕੋਈ
ਦਸ ਹਜ਼ਾਰ ਰੁਪਈਆ
ਵੇਚਣੀ ਆ
ਗੱਲ ਨਹੀਂ ਵੀਰੇ ਵੇਚਣੇ ਫਿਰ ਮੈਂ ਵੀ ਵੇਚ
ਦਾ ਇੱਕ ਮਿੰਟ ਬਾਈ ਉਰੇ ਆ ਯਾਰ
ਹਾਂ ਕੀ ਕਹਿੰਦਾ ਬਾਈ ਹਾਂ ਹਾਂ ਬੋਲ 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 ਦੱਸ
ਇਹ ਦੇਖ ਯਾਰ ਮੈਨੂੰ ਪਤਾ ਕਿੱਥੇ ਬੱਕਰੀ ਵੇਚਣਾ ਉਹ ਵੀ ਮੈਨੂੰ ਪਤਾ ਹੈਗਾ ਵੀ ਹਾਂ ਮੈਨੂੰ ਪਤਾ ਵੀ ਨਾ
ਕਿੰਨੇ ਦੀ ਹੈਗੀ ਉਹ ਵੀ ਪਤਾ ਹੀ ਸਾਰਿਆਂ ਨੂੰ ਹੁਣ ਆਪਾਂ ਕਿਹੜਾ
ਮੈਂ ਵੀ ਗਾਹਾਂ
ਨਾ ਤਾਂ ਇਹ 25 ਨਾ 26 27 ਦੀ ਹੈ
ਜਾਣਾ ਸਾਰੀ
ਹਾਂ ਹਾਂ ਬੋਲ ਦੱਸ
ਮਾਰ ਦੇ ਮੜਾਕਾ ਫਿਰ ਮਾਰ ਦੇ ਮਾਰ ਦੇ
ਕਿਉਂ ਵੀ ਜੇ ਬੱਕਰੀ ਲੈਣੀ ਹੈ ਬੱਕਰੀ ਤਾਂ ਵਿਕੂਗੀ ਤੂੰ ਲੈਣਾ ਕੋਈ ਹੋਰ ਲੈ ਲੂਗਾ ਇਹ ਗੱਲ ਕਹੋ ਵੀ ਬੱਕਰੀ
ਦੱਸ ਦੱਸ ਕੋਈ ਨਾ
ਇਹ ਤਾਂ ਯਾਰ ਦੇਖ ਵੀਰੇ ਜੇ ਆਪਾਂ ਨੂੰ
ਜਿਹੜਾ ਰੁਪਈਆ ਦਾ ਬਈ ਰੁਪਈਆ ਚੱਲੂ ਯਾਰ
ਮੈਂ ਵੀ
ਤੂੰ ਵੀ ਨਾ ਵਿਚਾਰ ਉਹਨੇ ਵੀ 2 ਰੁਪਏ ਖਾਤਰ ਫਿਰਦਾ ਵਿਚਾਰਾ
ਹਾਂ ਹਾਂ ਯਾਰ ਉਹਦਾ ਹੁਣ
ਆਪਾਂ ਵੀ ਘਰੀ ਰੱਖਣੀ ਆ
ਉਹਨੇ
ਇਹਨੇ ਵੀ ਯਾਰ ਕਹਾ 2000 ਤਾਂ ਦੇਗੀ ਦੇ ਜੀ ਮੈਨੂੰ ਯਾਰ
ਹਾਂ ਮੈਂ ਵੀ ਗਾਹਾਂ ਵੇਚਣ ਖਾਤਰ ਲੈਣੇ ਮੇਰਾ ਤਾਂ ਇਹ ਨਹੀਂ ਪਤਾ ਰੋਕ ਲਾ ਮੈਂ
ਲੈ ਫੜ ਬਈ ਹੁਣ ਨਾ ਮੇਰਾ ਆਹ ਨਾ ਮੋੜੀ ਲੈ ਜਾ ਓਏ
ਆਪੀ ਮਾਰੀ ਫਿਰ
ਲੈ ਦੇ
ਦੱਸ ਦੇ ਮੈਨੂੰ
ਤੈਨੂੰ ਬੱਕਰੀ ਚੱਲਣੀ ਪਊ
ਲੈ ਦੇ ਲੈ ਦੇ ਉਹ ਚੱਲੂਗਾ ਯਾਰ ਤੂੰ ਲੈ ਬੱਕਰੀ ਲੈ ਕੇ ਦੇ
ਉਹ ਲੈ ਦੇ ਚੱਲੂਗਾ ਨਹੀਂ ਹੋਰ ਹੈਗੇ ਬੰਦੇ ਫਿਰ
ਹੈ
ਦੱਸ ਦੇ ਕੋਈ ਨਾ ਮੈਨੂੰ ਦੱਸ
ਚੱਲੂਗਾ ਛਿੱਤਰ ਲਾਵਾਂਗੇ ਫਿਰ ਤੇਰੇ
ਨਾ ਦੱਸ ਕੇ ਮੈਂ ਸੌਦਾ ਕਰਦਾ ਹੈਗਾ
ਮੈਂ ਤਾਂ 26 ਲਾਇਆ ਸੀ ਤਾਂ ਕਿੰਨਾ ਕਰਤਾ ਹੁਣ 27 ਕਰਤਾ ਬੋਲ ਦੱਸ ਦੱਸ ਕੋਈ ਨਾ ਦੱਸ
ਮੇਰਾ ਯਾਰ 40 ਕਰਤਾ ਯਾਰ ਤੂੰ ਲੈਣਾ ਕੀ ਹੈ
ਭੱਜਣ ਨਹੀਂ ਦਿੰਦੇ ਫਿਰ ਘਾਟਾ
ਆ ਦੇਖ ਮੈਂ
ਦੱਸ ਨਾ ਸੀ ਦੱਸ ਕੇ
ਵਾਧਾ
ਗਾਗ ਨਹੀਂ ਫਿਰ
ਨਹੀਂ ਦੱਸ ਕੇ ਨਹੀਂ ਹੈਗਾ ਯਾਰ ਆ ਦੇਖ ਨਾ ਮੈਂ ਹੀ ਬਾਈ ਨੂੰ ਦੱਸਾਂ ਨਾ ਮੈਂ ਤੈਨੂੰ ਦੱਸਾਂ ਯਾਰ ਮੈਂ ਹੱਕ ਵੀ ਮਾਰੂੰਗਾ
ਦੱਸ ਕੇ ਹੁੰਦਾ ਹੁੰਦਾ ਚੱਲ ਚੱਲ ਹਾਂ
ਮਾਰ ਦੇ
ਬਾਈ ਦਾ ਬਾਈ ਦਾ 30 ਦੀ ਝਾਕ ਕਰਦਾ ਯਾਰ
ਦੋਨੋਂ ਚੱਲਣੇ ਬਾਈ ਨਾ ਤੀ
ਨਾ ਯਾਰ 30 ਦਾ ਵੀਰੇ ਲੱਗੀ ਨੇ ਫਿਰ
ਕੁਛ ਮਰਜ਼ੀ ਕਰੇ ਚਾਹੇ 35 ਜਾਂ ਕਰੇ
ਛੱਡ ਕਾ ਤੀਹ ਤੋਂ
ਮੈਨੂੰ 30 ਕੌੜੇ ਫਿਰ ਮੈਂ
ਯਾਰ
ਗਾਹਾਂ ਲੰਘੂ ਯਾਰ ਇਹ ਦੇਖ ਤੀਹ ਤੋਂ ਗਾਹਾਂ ਲੰਘੂਗੀ ਮੈਂ ਤੈਨੂੰ ਦੱਸ ਗੱਲ ਚੱਲਿਆ ਤਾਂ ਤਾਂ ਹੱਬੀ ਮਰਵਾਈ ਮੇਰਾ ਸਿਰ ਡਾਉਣ ਅੱਜ
ਉਰੇ 5 ਲੀਟਰ ਤੇ ਕਾਹਨੂੰ ਆਉਂਦਾ
ਜਿਹੜਾ ਆਉਣਾ ਅੱਜ ਸਰੀਰ
ਇਹਦਾ ਬਾਈ ਬਿਮਾਰ ਨਾ ਰਾਇ ਨਹੀਂ ਕਰਦਾ ਰਾਇ ਕਰਨੀ ਨਹੀਂ ਹੈਗੀ ਯਾਰ
ਗੱਲ ਇਹ ਫਿਰ ਦੱਸ ਵੀ ਮਾੜਾ ਮੋਟਾ ਮੈਂ ਤਾਂ 25 ਤੋਂ 26
ਦੇਖੀ ਜੋ ਫਿਰ ਆਇਆ 1000 2000 ਲੱਗ ਜਾਂਦਾ ਹੈ।
ਆ ਵੀ ਨਾ ਮੇਰੇ ਆ ਫੜ ਬਾਈ ਲੈ ਬੇਇੱਜ਼ਤੀ ਬੱਕਰੀ ਹੋਣੀ
ਚੱਲ ਦੱਸ ਤੂੰ ਮਾਰ ਥਾਪੀ ਜਿਵੇਂ ਲੱਗਦੀ ਹੈ
ਬੋਲੀ ਹੁਣ ਤੂੰ ਵੀ
ਹੱਪੀ ਵੱਜੀ ਯਾਰ 31000 ਦੀ ਬੱਕਰੀ
ਤਾਂ ਬੋਲੀ ਮਾਰ
ਬਾ ਇੱਥੇ ਜਾ ਜਾ ਵੀਰੇ ਜਾ
ਆਇਆ ਹੋ ਯਾਰ ਮੈਂ
ਫੜੋ ਫੜ ਚੁੱਪ ਕਰਕੇ
ਪੱਠਾ ਪੱਠਾ ਵੀ ਮੂਰਤ ਵਰਗੀਆਂ ਨੇ
ਕਹਦੀ ਮਾਂ
ਹੋਰ ਆ ਪੜੀਆਂ ਹੋਈਆਂ ਨੇ ਯਾਰ ਇਹ ਕਿਹੜਾ ਵੀ ਐਂ ਆਪਾਂ ਕਹਾਉ ਕਰਨੀਆਂ ਨੇ
ਇਹਦਾ 100 ਦੇ ਦੇ ਸਾਈ ਕੋਈ ਗੱਲ
ਲੈ ਲੈ
ਕਰ ਪੈਸੇ ਦੇ
ਕਿਹੜੀ ਬੱਕਰੀ ਆ ਵੀਰੇ
ਨਾ ਥਣ ਚੈੱਕ ਕਰ
ਉਹ ਸੀ ਵੀਰੇ
ਨਾ ਨਾ ਕੋਈ ਰੌਲਾ ਪਾ ਕੇ ਤੂੰ ਪੈਸੇ ਦੇ ਪਹਿਲਾਂ ਪੈਸੇ ਨਹੀਂ ਦਾ ਕਰਦਾ ਮੇਰਾ ਤੂੰ 9000 ਰੁਪਏ ਪੈ ਗਿਆ
ਉਹ ਤੰਨਾ ਪਜਾ ਭੈਣ ਦਾ ਲੋੜਾ ਤੰਨਾ ਪਜਾ ਥਣ ਤਾਂ ਚੈੱਕ ਕਰ ਲੈ ਥਣ ਚੈੱਕ ਕਰ ਲੈ
ਚੈੱਕ ਕਰ ਲੈ ਖਾ ਕੇ ਚੈੱਕ ਕਰਾ ਦੇ
ਖੜ ਤਾਂ ਦੇ ਪੈਸੇ ਤਾਂ ਦੇਊਗਾ
ਚੱਕ ਕਰਾ
ਥਣ ਚੈੱਕ ਕਰ ਥਣ ਤੂੰ ਕਰ ਲੈ ਚੈੱਕ ਬਸ
ਨਾ ਤੂੰ ਦੇਖ ਲੈ ਹੁਣ ਯਾਰ ਤੈਨੂੰ ਕੀ ਹੁੰਦਾ ਤੂੰ ਦੇਖ ਲੈ ਕਿ
ਤੂੰ ਹੀ ਦੇਖ ਲੈ ਦੰਦ ਉਹਨੇ ਦੇਖ ਲੈ ਥਣ ਤੂੰ ਦੇਖ ਲੈ ਬੱਕਰੀ ਲੱਗਦੇ ਨੇ ਤਾਂ
ਪੱਕੀ ਦਾ ਚਾਰ ਕੋਈ ਮਾਲਕਣਾ ਹੈ
ਇਹ ਤਾਂ ਦੋਏ ਦੂਏ ਇਹਨਾਂ ਨੂੰ ਪੱਠਾਂ ਨੂੰ ਦਿਖਾਉਂਦੇ ਰਹੇ
ਪੱਠਾ ਵੀ ਸੋ ਪੂਰੇ ਟੌਪ ਦੀਆਂ ਨੇ ਯਾਰ
ਕੋਈ ਗੱਲ ਨਹੀਂ ਬਾਈ ਤੁਹਾਨੂੰ ਵੀ ਲਾਂਭਾ ਨਹੀਂ ਹੈਗਾ
ਨਾ ਬੱਕਰੀ ਦੇ ਪੈਸੇ ਵੀ ਵਧੀਆ ਲਾਏ ਨੇ ਕੱਲੇ ਇਹ ਨਹੀਂ ਹੈਗੀ ਵੀ ਬੱਕਰੀ ਵਧੀਆ ਪੈਸੇ ਨਹੀਂ ਲਾਏ
ਲਿਆ ਆ ਬਾਈ ਆਇਆ
ਮੈਂ ਬਾਈ ਨੂੰ ਕਿਹਾ ਵੀ ਮਹਾ ਯਾਰ ਬੱਕਰੀ ਰੁਪਈਆ ਦਾ ਰੁਪਈਆ ਚੱਲੂ ਯਾਰ ਹੁਣ ਤਾਂ ਕਹਾਂਗੇ ਉਹ ਬੰਨਾ ਫੇਲਾ ਬਾਈ ਇਹ ਇਹ ਉਹਦਾ ਰਾਜੂ ਨੇ ਪੈਸੇ ਪਤਾ ਨੀ ਕਿਵੇਂ ਕਰ ਲਿਆ 9000 ਪੈ ਗਿਆ ਉਹਨੂੰ ਉਹਦਾ
ਕਹਿੰਦਾ ਵੀਰੇ ਕੁੜੀ ਕੀ
ਆਹ ਦੇਖੀ ਆਏ ਦੇਖ ਤੂੰ ਆਏ ਆਏ ਹਰ ਇੱਕ ਮਸ਼ਹੂਰ ਹੈ ਸਾਰੀ ਆ ਦੋ ਇਹ ਯਾਰ ਜਰਾ ਸ਼ਨੀ ਹੱਕਾ ਨੂੰ ਸਮਝ ਅੱਗੇ
ਲੈ ਛੋਟ ਕਰਦੇ ਵੀਰ ਵਾਲੇ ਖੁਸ਼ ਹੋ ਕੇ ਮੈਂ 25 ਲੈ ਕੇ ਆਇਆ ਕਿਵੇਂ ਮਰਜ਼ੀ ਕਰ ਛੋਟ ਖੁਸ਼ ਖੁਸ਼ ਹੋ ਕੇ ਕਰ ਹਾਂ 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 ਹਾਂ, ਹੁਣ ਛੋਟ ਵੀ ਕਰਾ।
ਖੜ ਜਾ ਇੱਕ ਮਿੰਟ ਖੜੋ ਰੌਲਾ ਪਾ ਯਾਰ। ਲਿਖਾਈ ਕਰਾਊ ਬਾਈ।
ਨਾ ਨਾ ਵੀਰੇ ਯਾਰ, ਲਿਖਾਈ ਦੇ ਕੰਮ ਨਹੀਂ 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 ਨਹੀਂ, ਉਹ ਕੋਨਾ
ਲਿਖਾਈ ਤੇ ਥੋੜਾ ਕਿਥੋਂ ਤੋਂ ਨੂੰ ਛੱਡਣਾ ਪਊ ਬੋਲਿਆ
ਓਏ ਓਏ ਮੇਰੀ ਗੱਲ ਸੁਣ ਛੋਟ
ਛੋੜਦਾ ਯਾਰ ਆਪਦੀ ਮਰਜ਼ੀ ਦੀ ਹੁੰਦੀ ਆ ਯਾਰ ਲਿਖਾਈ ਵੀਰੇ
ਉਹ ਖੜ ਜਾ ਖੜ ਜਾ
ਮੈਂ
ਯਾਰ ਨਾ ਇਹ ਹਾਂ ਹਾਂ
ਖੜ ਜਾ ਇੰਨਾ ਕਿਉਂ ਪੁੱਟਣਾ ਬਣਾ ਕੋ ਤੁਸੀਂ
ਉਹ 100 ਰੁਪਿਆ ਛੱਡ ਦੋ 100 ਰੁਪਿਆ
ਐਵੇਂ
ਜ਼ਿਮੀਦਾਰ
ਨਾਲ ਤਾਂ
ਬਾਈ ਮੇਰੀ ਗੱਲ
ਨਹੀਂ ਮੰਨਦੇ ਯਾਰ
ਉਹ
ਕੋਈ ਫਰਕ ਨਹੀਂ ਹੈਗਾ
ਸੁਣ
ਖੜ ਜਾ ਤੂੰ ਕੋ ਬੋਲੀ ਨਾ ਭਾਈ ਮੈਂ ਬਿਮਾਰ ਆ ਯਾਰ ਤੁਸੀਂ ਢੋਲ ਤੇ ਕਣਕ ਦਾ ਢੋਲ ਚਕਾ ਦਿੰਦੇ ਹੋ।
ਐਡਾ ਵੱਡਾ ਹੁਣ ਸੌਦਾ ਵੀ ਅਸੀਂ ਨੱਤੀ ਦੀ ਖੜੇ ਜਦੋਂ ਇੱਥੇ
ਗਿਣ ਦੇ ਹਾਂ ਜੱਟ ਗੰਨਾ ਨਹੀਂ ਵੱਢਦਾ ਭੇਰੀ ਦੇ ਘਰਾਟ ਦੇ ਵਗ ਜਾ।
ਉਹ ਚੱਲ ਕੋਈ ਨੀ ਲਿਖਾਈ ਕਰਾ ਦੂ ਯਾਰ 100 ਰੁਪਿਆ ਲਿਖਾਈ ਦਾ
ਹਰ ਬੜ ਚੱਕ ਲੈ ਉਹ ਖੜਤਾ ਯਾ ਚੱਲ ਨੂੰ ਸੌ ਨੂੰ ਛੱਡ ਦੇ।
ਲਿਖਾਈ ਯਾਰ ਥੋੜੀ ਯਾਰ ਲਿਖਾਈ ਆਪਦੀ ਆ ਉਹ ਤਾਂ ਮੇਰੀ ਮਰਜ਼ੀ ਆ ਮੈਂ ਕਿੰਨੇ ਮਰਜ਼ੀ ਛੱਡ
ਓਏ ਬਾਈ ਐ ਨਾ ਕਰ ਤੇਰਾ ਯਾਰ ਸੋਨਾ ਵਾਲੇ ਇੰਨੇ ਬੰਦੇ
ਇੰਨਾ ਨਾ ਕਰ ਤੂੰ ਯਾਰ ਦੇਖਿਆ
ਉਹ ਚੱਲ 100
ਖੜੇ ਨੇ
ਬਾਈ 100 ਰੁਪਿਆ ਦਾ ਬਾਲਾ ਨਹੀਂ ਯਾਰ
ਦਾ ਕੀ ਵੱਡੀ ਵਾਲਾ ਯਾਰ 100 100 ਦਾ ਕੀ ਬਾਲਾ ਯਾਰ।
ਲਿਖਾਈ ਕਰਾ ਦੇ ਚੱਲ ਯਾਰ ਕਰਾ ਦੇ ਓਏ ਲਿਖਾਈ ਕਰਾ ਦੇ। ਆ
100 ਕੀ ਵੱਡੀ ਵਾਲਾ ਯਾਰ
ਲਿਖਾਈ ਯਾਰ ਨਹੀਂ ਯਾਰ ਲਿਖਾਈ ਆਪੋ ਦੀ ਯਾਰ ਇਹ ਗੱਲ ਕੀ
ਲਿਖਾਈ ਕਰਾ ਆ ਗਿਆ ਓਏ ਲੈ ਫਿਰ ਛੋਟ ਕਰ
ਉਹ ਲਿਖਾਈ ਆਪਣੂ ਆਪਣੀ ਕਰਾ ਲਈ ਲਿਖਾਈ 100 ਰੁਪਿਆ ਕਰਾ ਲਾ ਬਸ।
ਕੋਈ ਨਹੀਂ ਫਿਰ ਜਾਣਾ ਤਾਂ ਮਰਜ਼ੀ ਕਰਨ ਦੇ ਖੁਸ਼ ਹੋ ਕੇ ਸੌਦਾ ਲਾਓ ਖੁਸ਼ ਹੋ ਕੇ ਦਿਓ ਕੁਛ ਨਹੀਂ ਹੁੰਦਾ।
ਹਾਂ ਹਾਂ ਯਾਰ ਐਂ ਤਾਂ ਤੈਨੂੰ ਪਹਿਲੇ ਨਹੀਂ ਮੈਂ ਤੈਨੂੰ ਬਾਬਾ ਬਾਕਰ ਗਿਆ ਇੰਨੇ ਤਾਂ ਮੇਰੇ ਇੱਥੇ ਪਿੰਡ ਦਾ ਪਿੱਛੇ ਨਾਲ ਲੱਗੀ ਜਾਂਦੇ ਸੀ।
ਚਲੋ ਚੱਲ ਕੋਈ ਨਹੀਂ।
ਲੈ ਬਸ ਅੱਜ ਇੱਕ ਨਹੀਂ ਯਾਰ ਆ ਯਾਰ
ਉਹ ਸੌਦਾ ਕਰਦੇ ਖਸਮਾ ਇਹਨੇ ਬੰਦੇ ਖੜੇ ਦੇਖ ਲੈ ਤੂੰ
ਉਹ
ਨਹੀਂ ਉਹ ਯਾਰ
ਆਪ ਹੀ ਦੇਖ ਲੈ 31000 ਰੁਪਏ ਦਾ ਸੌਦਾ
ਜਾ ਬਾਗ ਜਾ ਮੈਂ ਨਾ ਊਂ ਨਾ ਬਾਬਾ ਖਾਨ ਕਰਨਾ
ਹੋਰ ਹੋਰ ਉਹਨੇ ਫੜ
ਹੈ
ਲੰਘ ਜਾ ਬਾਬਾ ਖਾਨ ਕਰਨਾ ਲੰਘ ਜਾ ਲੰਘ ਜਾ ਲੰਘ ਜਾ
ਔਰ ਉਹ ਤੂੰ ਕਰ ਉਹ ਤਾਂ
ਲਗੇ।